ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਿੰਨਤਾਂ ਤੇਰੀਆਂ ਕਰਦੇ।
I hope ਤੁਸੀਂ ਸਾਰੇ ਵਧੀਆ ਠੀਕ ਹੋਵੋਗੇ ਜੀ। ਜਿਹੜੇ ਆਪਣੇ ਨਵੇਂ ਚੈਨਲ ਤੇ ਨਵੀਆਂ ਵੀਡੀਓ ਦੇਖਦੇ ਆ, ਪਲੀਜ਼ ਤੁਸੀਂ ਲਾਈਕ ਸਬਸਕ੍ਰਾਈਬ ਜ਼ਰੂਰ। ਆ ਹੈਗੇ ਆ ਜੀ ਮਾਈ ਲਵ, ਦੇਖ, ਕਿਉਂਕਿ ਇਹਨਾਂ ਦੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ।
ਘਰੇ ਵੀ ਆਏ ਬੋਲਿਆ ਕਰ, ਫੋਨ ਤੇ ਹੀ ਆਏ ਬੋਲਦੀ।
ਪਲੀਜ਼ ਆਪਾਂ ਨੂੰ ਇਹਨਾਂ ਦੀ ਸਪੋਰਟ ਬਹੁਤ ਜ਼ਰੂਰੀ ਹੈ, ਤੁਹਾਡੀ ਵੀ ਬਹੁਤ ਜ਼ਰੂਰੀ ਹੈ ਕਿ ਆਪਣੇ ਫਤਿਹ ਹੁਣੀ ਚਲੇ ਗਏ ਆ ਸਕੂਲ, ਦੇਖ ਸਕਦੇ ਹੋ ਤੁਸੀਂ, ਕਿਉਂਕਿ ਹੁਣ ਜਾਣਾ ਲਾਡੀ ਨੇ ਕੰਮ ਤੇ, ਤੇ ਆਪਾਂ ਕਰਨੇ ਆ ਕੰਮ ਕਾਰ। ਤੁਸੀਂ ਦੇਖ ਸਕਦੇ ਆ ਆਪਣਾ ਮਾਰਨਿੰਗ ਦਾ ਵਿਊ, ਧੁੱਪ ਹੋ ਚੁੱਕੀ ਆ ਦੇਖੋ। ਵਾਹਿਗੁਰੂ ਜੀ ਪਰਮਾਤਮਾ ਕਰਕੇ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਵੈਸੇ ਮਜ਼ਾਕ ਤਾਂ ਇੱਕ ਪਾਸੇ ਰਹਿੰਦਾ, ਮਜ਼ਾਕ ਕਰਦੇ ਸੀ ਅਸੀਂ ਦੋਨੋਂ ਜਾਣੇ, ਵੈਸੇ ਹੀ ਉਹ ਮੇਰੀ ਵੀਡੀਓ ਬੰਦ ਕਰਕੇ ਵਿੱਚ ਬੋਲਦੇ ਸੀ ਆ ਕੇ। ਪਲੀਜ਼ ਤੁਸੀਂ ਆਪਣੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਕਿ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਵੀਡੀਓ ਤਾਂ ਵੇਖਦੇ ਆ ਪਰ ਸਬਸਕ੍ਰਾਈਬ ਨਹੀਂ ਕਰਦੇਗੇ, ਪਲੀਜ਼ ਸਬਸਕ੍ਰਾਈਬ ਵੀ ਕਰਿਆ ਕਰੋ।
ਇਹਨਾਂ ਨੇ ਕੁਛ ਨਹੀਂ ਦੇਣਾ।
ਅੱਜ ਆਪਾਂ ਕਰਨੀ ਬੈੱਡ ਦੀ ਚਾਦਰ ਚੇਂਜ ਤੇ ਕਰਨਾ ਬੈੱਡ ਦਾ ਕੰਬਲ ਵੀ ਵਾਸ਼ ਕਰਨਾਗਾ। ਦੇਖ ਸਕਦੇ ਹੋ ਲੋਸ਼ਨ ਦੇਖ ਲਓ, ਫਤਿਹ ਨੇ ਜਾਂਦੇ ਜਾਂਦੇ ਨੇ ਲੋਸ਼ਨ ਸਿੱਟਤਾ ਇੱਥੇ।
ਇਹਨੇ ਕੁਛ ਨਹੀਂ ਦੇਣਾ, ਆਇਆ ਰੋਟੀ ਰੋਟੀ।
ਮੈਨੂੰ ਪਤਾ ਸੀ ਤੂੰ ਬੋਲੇਂਗਾ। ਮਿੱਟੀ ਮਿੱਟੀ ਨਾਲ ਭਰੇ ਪਏ ਸੀਗੇ ਸਾਰੇ, ਕਿਉਂਕਿ ਹਨੇਰੀ ਚੱਲਦੀ ਸੀ। ਤੇ ਆਪਾਂ ਇੱਧਰ ਲਾਤੇ ਆਪਾਂ ਇਹਦੇ ਕਵਰ। ਪਤਾ ਜੈਲ ਆ ਆਹ ਲਾਉਣ ਵਾਲੀ
ਮੈਂ ਚੱਲ ਕਿੱਥੇ ਲਾਉਣੀ, ਸਿਰ ਤੇ ਵਾਲ ਹੈ ਨਹੀਂ ਉਹਦੇ ਬਸ ਨਹੀਂ।
ਕੀ।
ਆਈ ਕਰਦੇ।